ਜੇਕਰ ਇਨਸਾਨ ਦੇ ਇਰਾਦੇ ਬੁਲੰਦ ਹੋਣ ਤਾਂ ਹਰ ਉਸ ਚੁਣੌਤੀ ਦੇ ਉੱਪਰ ਉਹ ਕਾਮਯਾਬੀ ਹਾਸਲ ਕਰ ਸਕਦਾ ਹੈ, ਜੇਕਰ ਉਹਦੀ ਇੱਛਾ ਔਰ ਉਹਦਾ ਮਨੋਬਲ ਮਜ਼ਬੂਤ ਹੋਵੇ। ਤਾਂ ਅਸੀਂ ਅੱਜ ਜ਼ਰੂਰ ਇੱਕ ਵਿਸ਼ੇਸ਼ ਮੁੱਦੇ ਦੇ ਉੱਪਰ ਖਾਸ ਗੱਲਬਾਤ ਕਰਨ ਲੱਗੇ ਹਾਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜ਼ਰੂਰ ਕਿਤੇ ਨਾ ਕਿਤੇ ਨਸ਼ਿਆਂ ਦੇ ਵਿਰੁੱਧ ਹੈ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਹਦੇ ਵਿੱਚ ਨਸ਼ਿਆਂ ਦੇ ਉੱਪਰ ਕਾਬੂ ਪਾਉਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਾਹਰ ਕੱਢਣ ਵਾਸਤੇ ਜ਼ਰੂਰ ਜਿਹੜੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। ਪਰ ਅਸੀਂ ਅੱਜ ਤੁਹਾਨੂੰ ਮਿਲਾਨ ਜਾ ਰਹੇ ਹਾਂ ਇੱਕ ਇਹੋ ਜਿਹੇ ਸ਼ਖਸ ਨਾਲ, ਬਰਨਾਲਾ ਦੇ ਕਸਬਾ ਧਨੌਲਾ ਦੇ ਰਹਿਣ ਵਾਲੇ ਇੱਕ ਮਨਪ੍ਰੀਤ ਨੌਜਵਾਨ ਨਾਲ, ਜਿਹਦੀ ਜਿਹੜੀ ਜ਼ਿੰਦਗੀ ਸੀਗੀ ਪਿਛਲੇ ਵੀਹ ਸਾਲ ਸੀ ਜਿਹੜੇ ਉਹ ਨਸ਼ੇ ਦੇ ਵਿੱਚ ਗਰਕ ਹੋ ਗਏ। ਉਸਨੇ ਲੱਖਾਂ ਰੁਪਈਆ ਨਸ਼ੇ ਦੇ ਵਿੱਚ ਬਰਬਾਦ ਕਰਤਾ ਸੀ। ਉਹਦਾ ਜਿਹੜਾ ਘਰ ਪਰਿਵਾਰ ਸੀ ਉਹ ਬਿਲਕੁਲ ਉਜੜਨ ਦੇ ਕਿਨਾਰੇ ਸੀ, ਪਰ ਕਿਤੇ ਨਾ ਕਿਤੇ ਮਨਪ੍ਰੀਤ ਨੇ ਆਪਣੇ ਮਨੋਬਲ ਦੇ ਨਾਲ ਇਸ ਨਸ਼ੇ ਦੇ ਉੱਪਰ ਕਾਬੂ ਪਾਇਆ ਔਰ ਅੱਜ ਪਿਛਲੇ ਦੋ ਸਾਲਾਂ ਤੋਂ ਉਹ ਨਸ਼ੇ ਤੋਂ ਨਿਜਾਤ ਪਾ ਚੁੱਕਿਆ ਹੈ ਔਰ ਉਸ ਨਸ਼ੇ ਤੋਂ ਬਾਅਦ ਉਹਦਾ ਪਰਿਵਾਰ ਆ ਉਹ ਹੱਸਦਾ ਖੇਡਦਾ ਨਜ਼ਰ ਆਉਂਦਾ ਔਰ ਆਪਣੇ ਇਲਾਕੇ ਦੇ ਵਿੱਚ ਇੱਕ ਮਿਸਾਲ ਹੈ ਜਿਹੜੀ ਮਨਪ੍ਰੀਤ ਨੇ ਉਹ ਵੀ ਪੈਦਾ ਕੀਤੀ ਹੋਈ ਹੈ। ਖਾਸ ਗੱਲਬਾਤ ਕਰਨ ਵਾਸਤੇ ਅਸੀਂ ਉਹਨਾਂ ਦੇ ਪਿੰਡ ਪਹੁੰਚੇ ਹਾਂ। ਸਾਡੇ ਨਾਲ ਮਨਪ੍ਰੀਤ ਹੈ ਜਿਹੜੇ ਮੌਜੂਦ ਨੇ, ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਉਹ ਨਸ਼ੇ ਦੇ ਵਿੱਚ ਗਏ ਔਰ ਕਿਸ ਤਰੀਕੇ ਨਾਲ ਇਸ ਨਸ਼ੇ ਤੋਂ ਬਾਹਰ ਨਿਕਲ ਕੇ ਆਏ। ਮਨਪ੍ਰੀਤ ਜੀ, ਜੀ ਮੀਡੀਆ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਮਨਪ੍ਰੀਤ ਜੀ, ਜੇ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਤੁਸੀਂ ਨਸ਼ੇ ਦੇ ਵਿੱਚ ਸੀ, ਕਿਵੇਂ ਤੁਸੀਂ ਇਸ ਨਸ਼ੇ ਦੇ ਵਿੱਚ ਆਏ ਔਰ ਕਿਵੇਂ ਇਸ ਨਸ਼ੇ ਦੇ ਵਿੱਚ ਕਿਹੜੇ ਕਿਹੜੇ ਹਾਲਾਤ ਸੀ ਤੁਹਾਡੇ ਪਰਿਵਾਰ ਦੇ ਲਈ, ਉਹ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਨਸ਼ੇ 'ਚ ਜੀ ਮੈਂ ਛੋਟੀ ਉਮਰ ਹੀ ਲੱਗ ਗਿਆ ਸੀ ਜੀ। ਮੈਂ ਮਤਲਬ ਕਿ ਸਕੂਲ ਪੜ੍ਹਦੇ ਹੁੰਦੇ ਗਿਆਰ੍ਹਵੀਂ ਬਾਰ੍ਹਵੀਂ 'ਚ ਉਹਦੀ ਜੀ ਮਤਲਬ ਕਿ ਕਾਲਜ 'ਚ ਵਗ ਜਾਣਾ, ਸੰਘੇੜੇ ਕਾਲਜ 'ਚ ਵਗ ਜਾਣਾ, ਬਸ ਛੋਟੀ ਉਮਰ 'ਚ ਹੀ ਨਸ਼ੇ 'ਚ ਪੈ ਗਿਆ ਸੀ ਦੋ ਹਜ਼ਾਰ ਸੱਤ ਸੁੱਤ 'ਚ ਜੀ। ਬਸ ਮਤਲਬ ਕਿ ਸ਼ੀਸ਼ਿਆਂ ਤੋਂ ਸ਼ੁਰੂ ਹੋਇਆ ਸੀ, ਸਮੈਕ, ਚਿੱਟਾ, ਸਾਰੇ ਨਸ਼ੇ, ਮਤਲਬ ਕਿ ਇਹੋ ਜਿਹਾ ਕੋਈ ਨਸ਼ਾ ਹੀ ਨਹੀਂ ਜੀ ਜਿਹੜਾ ਮੈਂ ਕਰਿਆ ਨਹੀਂ।
ਬਿਲਕੁਲ, ਜੇ ਸਮੈਕ ਚਿੱਟੇ ਦੀ ਗੱਲ ਕਰਦੇ ਹੋ ਤਾਂ ਘਰ ਦੇ ਕਿਸ ਤਰੀਕੇ ਦੇ ਹਾਲਾਤ ਸੀਗੇ ਔਰ ਜਿਹੜਾ ਖਰਚਾ ਸੀ, ਤੁਸੀਂ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਔਰ ਕਿੰਨਾ ਖਰਚਾ ਜਿਹੜਾ ਤੁਸੀਂ ਇਹਦੇ ਵਿੱਚ ਬਰਬਾਦ ਕਰਤਾ?
ਘਰ ਦੇ ਹਾਲਾਤ ਵਧੀਆ ਨੇ ਜੀ। ਮੇਰੇ ਡੈਡੀ ਵਰਗੇ, ਮਤਲਬ ਕਿ ਪਾਪੇ ਵਰਗੇ ਤਿੰਨ ਭਰਾ ਨੇ ਜੀ, ਸੱਤੀ ਕਿੱਲੇ ਵਾਹਣ ਦੇ ਨੇ ਜੀ ਸਾਡੇ ਕੋਲੇ। ਘਰੋਂ ਪੂਰਾ ਵਧੀਆ, ਮਤਲਬ ਕਿ ਤਾਂ ਕਰਕੇ ਚੱਲੀ ਗਿਆ ਜੀ ਖਰਚ। ਪੰਜਾਹ ਸੱਠ ਸੱਤਰ ਲੱਖ ਰੁਪਇਆ ਜੀ ਮੈਂ ਨਸ਼ੇ 'ਚ ਖਰਾਬ ਕਰਤਾ ਜੀ।
ਜੇ ਗੱਲ ਕਰੀਏ ਤਾਂ ਘਰ ਦੇ ਹਾਲਾਤ ਦੇਖੇ ਨੇ ਅਸੀਂ, ਅਸੀਂ ਤੁਹਾਡੇ ਘਰ ਦੀਆਂ ਕੰਧਾਂ ਦੇਖੀਆਂ ਨੇ। ਜਦੋਂ ਤੁਹਾਨੂੰ ਉਹ ਨਸ਼ਾ ਨਹੀਂ ਮਿਲਦਾ ਸੀ, ਘਰ ਦੇ ਹਾਲਾਤ ਸੀ ਕਾਫੀ ਦਰਦਨਾਕ ਹੁੰਦੇ ਸੀ। ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਤੁਸੀਂ ਗੁਜ਼ਰੇ?
ਹਾਲਾਤ ਤਾਂ ਉਸ ਟਾਈਮ ਜੀ ਨਰਕ ਭਰੇ ਸੀ ਜੀ। ਮੈਂ ਮਤਲਬ ਕਿ ਜੇ ਕੁਛ ਨਸ਼ੇ ਨਾ ਮਿਲਣਾ, ਮੈਨੂੰ ਤੋੜ ਲੱਗ ਜਾਣੀ ਜੀ। ਮੈਂ ਬਾਹਾਂ 'ਤੇ ਬਲੇਟ ਮਾਰਨੇ, ਕੰਧਾਂ 'ਤੇ ਐਂ ਮਾਰਨੇ ਜੀ, ਮਤਲਬ ਕਿ ਸ਼ੀਸ਼ੇ ਭੰਨ ਦੇਣੇ, ਸਾਰਾ ਘਰ ਤਹਿਸ ਨਹਿਸ ਕਰ ਦੇਣਾ। ਬਹੁਤ ਉਹ ਨਰਕ ਹੀ ਸੀ ਜੀ, ਮਤਲਬ ਕਿ ਜਿਹੜੀ ਮੈਂ ਜ਼ਿੰਦਗੀ ਜਿਉਈ ਹੈ ਜੀ। ਹੁਣ ਮੇਰੀ ਜ਼ਿੰਦਗੀ ਸਵਰਗ ਹੈ ਜੀ।
ਅਸੀਂ ਬਿਲਕੁਲ ਦੇਖਿਆ ਕੰਧਾਂ ਦੇ ਉੱਪਰ ਤੁਹਾਡੇ ਨਹੁੰ ਦੇ ਨਿਸ਼ਾਨ ਨੇ, ਤੁਹਾਡੇ ਖੂਨ ਦੇ ਨਿਸ਼ਾਨ ਕੰਧਾਂ ਤੇ ਨਜ਼ਰ ਆਉਂਦੇ ਨੇ।
ਹਾਂਜੀ, ਉਹ ਮੈਂ ਆਪਣੇ ਆਪ ਨੂੰ ਕੱਟ ਲੈਣਾ ਜੀ, ਐ ਮਾਰਨੇ ਆ ਕੰਧਾਂ 'ਚ ਮੁੱਕੀਆਂ ਮਾਰਨੀਆਂ ਜੀ, ਬੁਰਾ ਹਾਲ ਮਤਲਬ ਕਿ।
ਤੇ ਨਾਲ ਵੀ ਤੁਹਾਡੇ ਸਾਥੀ ਕੋਈ ਹੁੰਦੇ ਸੀ, ਯਾਰ ਮਿੱਤਰ ਹੁੰਦੇ ਸੀ ਜਿਹੜੇ ਇਸ ਨਸ਼ੇ ਦੇ ਵਿੱਚ ਡੁੱਬੇ ਹੋਏ ਸੀ?
ਹਾਂਜੀ, ਨਾਲ ਹੁੰਦੇ ਸੀ ਜੀ ਮੇਰੇ ਯਾਰ ਦੋਸਤ। ਮਤਲਬ ਕਿ ਯਾਰ ਦੋਸਤਾਂ ਨੂੰ ਵੀ ਮੈਂ ਹੁਣ ਆਏ, ਯਾਰ ਦੋਸਤਾਂ ਲਈ ਵੀ ਮੇਨ ਗੱਲ ਤਾਂ ਮੈਂ ਜਿਹੜਾ ਵੀ ਕੁਛ ਕਰਦਾ ਜੀ ਯਾਰ ਦੋਸਤਾਂ ਲਈ ਵੀ ਕਰਦਾ। ਮੈਨੂੰ ਐਂ ਵੀ ਜਿਵੇਂ ਮੇਰੀ ਜ਼ਿੰਦਗੀ ਬਦਲੀ ਹੈ ਜੀ, ਮੇਰੇ ਯਾਰ ਦੋਸਤਾਂ ਦੀ ਵੀ ਜ਼ਿੰਦਗੀ ਬਦਲੇ, ਕਿਉਂਕਿ ਮੈਂ ਉਹ ਜ਼ਿੰਦਗੀ ਚੋਂ ਵੀ ਨਿਕਲਿਆ ਜੀ, ਮੈਨੂੰ ਪਤਾ ਵੀ ਉਹ ਨਰਕ ਹੈ ਇੱਕ।
ਠੀਕ ਹੈ, ਹੁਣ ਮੈਂ ਉਹਨਾਂ ਨੂੰ ਚਾਹੁੰ ਚਾਹੁੰਦਾ ਵੀ ਮੇਰੇ ਜਿਵੇਂ ਮੈਂ ਨਿਕਲਿਆ, ਮੇਰੀ ਜ਼ਿੰਦਗੀ ਬਦਲੀ ਆ, ਵੀ ਮੇਰੇ ਯਾਰ ਦੋਸਤਾਂ ਦੀ ਵੀ ਜ਼ਿੰਦਗੀ ਬਦਲੇ। ਇਸ ਨਾਲ ਮੈਂ ਇੱਕ ਚੈਨਲ ਵੀ ਸ਼ੁਰੂ ਕਰਿਆ ਜੀ, ਪ੍ਰੀਤ ਜੱਟ ਲਾਈਫ, ਉਹ 'ਤੇ ਮੈਂ ਵੀਡੀਓ ਪਾਉਣਾ ਵੀ ਤੁਸੀਂ ਕਿਵੇਂ ਮੈਨੂੰ ਦੇਖ ਕੇ ਫੋਲੋ ਕਰਕੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਹੋ। ਉਹ ਉਹਨਾਂ ਲਈ ਵੀ ਪਾਉਣਾ ਜੀ ਸਪੈਸ਼ਲ ਯਾਰਾਂ ਦੋਸਤਾਂ ਲਈ।
ਕਿਸ ਤਰੀਕੇ ਨਾਲ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਇਆ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਾਫੀ ਲੰਬੇ ਸਮੇਂ ਤੋਂ ਤੁਸੀਂ ਨਸ਼ੇ ਦੇ ਵਿੱਚ ਸੀ, ਕੀ ਮਨੋਂ ਦੇ ਵਿੱਚ ਕੀ ਇੱਛਾ ਪ੍ਰਬਲ ਹੋਈ ਵੀ ਤੁਸੀਂ ਇਸ ਨਸ਼ੇ ਤੋਂ ਬਾਹਰ ਆਉਣਾ?
ਸੋਲਾਂ ਸਤਾਰਾਂ ਸਾਲ ਮੈਂ ਨਸ਼ਾ ਕਰਿਆ ਜੀ, ਫਿਰ ਮਤਲਬ ਕਿ ਅੱਕ ਗਿਆ ਸੀ ਜੀ ਮੈਂ ਨਸ਼ੇ ਤੋਂ। ਐ ਰੋਜ਼ ਹੀ ਉਹੀ ਕੁਛ, ਮਤਲਬ ਕਿ ਸਵੇਰੇ ਫੇਰ ਨਸ਼ੇ ਦਾ ਕਰੋ, ਨਸ਼ੇ ਦਾ ਕਰੋ, ਇਹ ਚੀਜ਼ ਤੋਂ ਅੱਕ ਗਿਆ ਸੀ ਜੀ। ਅੱਕ ਕੇ ਮੈਂ ਨਿਸ਼ਚਾ ਕੀਤਾ ਜੀ, ਪਰ ਨਿਸ਼ਚਾ ਮੇਰਾ ਇੰਨਾ ਪੱਕਾ ਸੀ ਵੀ ਮੈਂ ਹਾਂ ਹਰ ਹਾਲਤ 'ਚ ਮੈਂ ਸੋਚਿਆ ਸੀ ਵੀ ਮੈਂ ਹਾਂ ਨਸ਼ਾ ਛੱਡਣਾ ਹੀ ਛੱਡਣਾ। ਤਾਂ ਕਰਕੇ ਘਰ ਦੇ ਮੈਨੂੰ ਕਹਿੰਦੇ ਸੀ ਵੀ ਨਾ ਤੂੰ ਅੰਮ੍ਰਿਤ ਨਾ ਛਕੀ, ਤੈਥੋਂ ਰਹਿਣਾ ਨਹੀਂ, ਤੈਨੂੰ ਐ ਪਾਪ ਲੱਗੂ, ਬਾਹ ਲੱਗੂ। ਪਰ ਮੈਂ ਨਿਸ਼ਚਾ ਸੀ ਜੀ, ਮੈਂ ਚਾਹੁੰਦਾ ਸੀ ਵੀ ਮੈਂ ਹਾਂ ਛੱਡਣਾ। ਫਿਰ ਮੈਂ ਦੋ ਫਰਵਰੀ ਜੀ ਦੋ ਹਜ਼ਾਰ ਤੇਈ ਨੂੰ ਮਸਤੂਆਣਾ ਸਾਹਿਬ ਅੰਮ੍ਰਿਤ ਛਕਿਆ ਤੇ ਨਸ਼ੇ ਤੋਂ ਕੋਹੜ ਵੱਢਿਆ ਜੀ ਨਸ਼ੇ ਦਾ।
ਅੱਜ ਅਸੀਂ ਇਹ ਵੀ ਸੁਣ ਰਹੇ ਵੀ ਪ੍ਰਸ਼ਾਸਨ ਵੀ ਤੁਹਾਡੀ ਤੁਹਾਡੀ ਬਹੁਤ ਤਾਰੀਫ ਕਰਦਾ ਹੈ ਔਰ ਇਲਾਕੇ ਦੇ ਵਿੱਚ ਵੀ ਤੁਹਾਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ। ਕਿਸ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਹੋ ਤੁਸੀਂ? ਸੁਣਿਆ ਵੀ ਆਪਣੇ ਸਾਥੀ ਮਿੱਤਰਾਂ ਨੂੰ ਵੀ ਨਸ਼ੇ ਤੋਂ ਛੁਡਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹੋ।
ਹਾਂਜੀ ਸਰ, ਹੁਣ ਮੈਨੂੰ ਸਮਾਜ ਬਾਹਲੀ ਰਿਸਪੈਕਟ ਦਿੰਦਾ ਜੀ। ਉਹਦੇ ਡੀ ਸੀ ਸਾਹਿਬ ਨੇ ਬਹੁਤ ਮਾਣ ਸਨਮਾਨ ਕੀਤਾ ਜੀ, ਬਹੁਤ ਇੱਜ਼ਤ ਦਿੱਤੀ ਜੀ। ਅਤੇ ਹੁਣ ਮੈਂ ਚਾਹੁੰਦਾ ਜੀ ਵੀ ਜਿਵੇਂ ਮੈਂ ਨਸ਼ਾ ਛੱਡਿਆ, ਵੀ ਮੇਰੇ ਯਾਰ ਦੋਸਤ ਵੀ ਛੱਡਣ। ਮੈਂ ਚਾਹੁੰਦਾ ਜਿਵੇਂ ਮੇਰੀ ਜ਼ਿੰਦਗੀ ਬਦਲੀ ਹੈ ਜੀ, ਉਹਨਾਂ ਦੀ ਜ਼ਿੰਦਗੀ ਵੀ ਬਦਲੇ। ਪ੍ਰਸ਼ਾਸਨ ਬਹੁਤ ਸਾਥ ਦਿੰਦਾ ਜੀ ਅਤੇ ਆਲਾ ਦੁਆਲਾ ਮੇਰੇ ਆਂਢੀ ਗੁਆਂਢੀ ਜੀ, ਚਾਚੇ ਤਾਏ ਪੂਰਾ ਸਾਥ ਦਿੰਦੇ ਨੇ ਜੀ। ਸਾਰਾ ਮਤਲਬ ਕਿ ਸਾਰਾ ਸ਼ਹਿਰ ਹੀ ਸਾਥ ਦਿੰਦਾ ਜੀ, ਹੁਣ ਤਾਂ ਹਰੇਕ ਖੁਸ਼ ਹੈ ਜੀ।
ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਨਸ਼ਿਆਂ ਦੇ ਖਿਲਾਫ ਕਾਫੀ ਵੱਡੀ ਮੁਹਿੰਮ ਵਿੱਢੀ ਹੋਈ ਹੈ। ਲੱਗਦਾ ਵੀ ਸਾਨੂੰ ਰਲ ਮਿਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਸਰਕਾਰ ਜ਼ਰੂਰ ਅਪੀਲ ਕਰ ਰਹੀ ਹੈ ਵੀ ਨਾ ਤਾਂ ਨਸ਼ਾ ਵਿਕੇ ਨਾ ਕੋਈ ਵੇਚਣ ਦੇਵੇ, ਉਹਦੇ ਵਾਸਤੇ ਉਹਨਾਂ ਦਾ ਸਾਥ ਹੋਣਾ ਚਾਹੀਦਾ।
ਹਾਂ ਸਰ, ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ, ਬਹੁਤ ਹੱਦ ਤੱਕ ਇਹਦੇ ਨਾਲ ਨਸ਼ੇ 'ਤੇ ਕੰਟਰੋਲ ਹੋਊਗਾ ਜੀ। ਵੀ ਕਿਤੇ ਜੇ ਆਮ ਹੀ ਮਿਲ ਜਾਣਾ, ਹਰੇਕ ਹੀ ਲੱਗ ਜਾਣਾ ਜੀ ਨਸ਼ਾ। ਮਤਲਬ ਕਿ ਇੱਕ ਬੰਦੇ ਨੂੰ ਆਪ ਖੁਦ ਨੂੰ ਵੀ ਚਾਹੀਦਾ ਜੀ। ਮੈਂ ਕਹਿੰਦਾ ਜੇ ਕਿਸੇ ਚੀਜ਼ ਦੀ ਡਿਮਾਂਡ ਆ ਜੀ ਤਾਂ ਹੀ ਸਪਲਾਈ ਹੈ ਜੀ। ਜੇ ਆਪਾਂ ਡਿਮਾਂਡ ਹੀ ਖਤਮ ਹੋ ਜੂ, ਮਤਲਬ ਕਿ ਆਪਾਂ ਖਾਣਾ ਹੀ ਛੱਡ ਦਾਂਗੇ, ਵਿਕੂ ਕਿਵੇਂ? ਮੈਂ ਇਹ ਚਾਹੁੰਦਾ ਵੀ ਤੁਸੀਂ ਆਪਣੇ ਆਪ ਨੂੰ ਬਦਲੋ, ਵੀ ਜੇ ਨਸ਼ਾ ਆਪਣੇ ਆਪ ਹੀ ਖਤਮ ਹੋ ਜਾਊਗਾ ਜੀ।
ਬਿਲਕੁਲ, ਜਿਸ ਤਰੀਕੇ ਨਾਲ ਮਨ ਦੀ ਸ਼ਕਤੀ ਸੀ ਜਿਹੜੀ ਇੱਕ ਮਨ ਦੇ ਵਿੱਚ ਇੱਛਾ ਹੈ ਵੀ ਇਸ ਚੀਜ਼ ਤੋਂ ਬਾਹਰ ਨਿਕਲਣਾ, ਤਾਂ ਕਿਤੇ ਨਾ ਕਿਤੇ ਜਿਹੜੀ ਉਹ ਸ਼ਕਤੀ ਨੇ ਕੰਮ ਕੀਤਾ ਔਰ ਅੱਜ ਮਨਪ੍ਰੀਤ ਹੈ ਜਿਹੜਾ ਉਹ ਨਸ਼ੇ ਤੋਂ ਪੂਰਨ ਤੌਰ ਤੇ ਬਾਹਰ ਹੋ ਚੁੱਕਿਆ ਔਰ ਆਪਦੇ ਜਿਹੜੇ ਸਾਥੀ ਨੇ, ਆਂਢ ਗੁਆਂਢ ਹੈ ਜਿਹੜਾ, ਪਿੰਡ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਵੀ ਨਸ਼ੇ ਤੋਂ ਬਚਾਉਣ ਵਾਸਤੇ ਤਾਂ ਜ਼ਰੂਰ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਹੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਛੁਡਾਊ ਮੁਹਿੰਮ ਚਲਾਈ ਗਈ ਹੈ, ਉਹਦੇ ਲਈ ਵੀ ਜਿਹੜਾ ਇਹ ਇੱਕ ਦੂਜੇ ਦਾ ਸਹਿਯੋਗ ਦਿੰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਅਸ਼ੋਕਪੁਰੀ ਦੇ ਨਾਲ ਦਵਿੰਦਰ ਸ਼ਰਮਾ ਜੀ, ਮੀਡੀਆ ਬਰਨਾਲਾ।